ਜੇਕਰ ਤੁਸੀਂ ਲਿਵਰ ਦੀ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬੇਹੱਦ ਅਹਿਮ ਹੈ, ਕਿਉਂਕਿ ਇਸ ਵੀਡੀਓ ਦੇ ਤਹਿਤ ਅੱਜ ਸਾਨੂੰ ਜਾਣਕਾਰੀ ਦੇਣਗੇ ਮਸ਼ਹੂਰ ਵੈਦ ਸੁਭਾਸ਼ ਗੋਇਲ, ਜਿਨ੍ਹਾਂ ਤੋਂ ਅਸੀਂ ਜਾਣਾਂਗੇ ਕਿ ਆਖਿਰਕਾਰ ਲਿਵਰ ਦੀ ਸਮੱਸਿਆ ਪੈਦਾ ਕਿਉਂ ਹੁੰਦੀ ਹੈ, ਇਹਦੇ ਪਿਛਲੇ ਕਾਰਨ ਕੀ ਨੇ, ਇਹਦਾ ਹੱਲ ਕੀ ਹੈ ਔਰ ਇਹਦੇ ਸਿੰਪਟਮ ਕੀ ਹੈਗੇ ਨੇ। ਬਹੁਗਿਣਤੀ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਲਿਵਰ ਕਿਸ ਹੱਦ ਤੱਕ ਖਰਾਬ ਹੋ ਚੁੱਕਿਆ। ਸੋ ਕਿਹੜੀਆਂ-ਕਿਹੜੀਆਂ ਆਦਤਾਂ ਨੇ ਜਿਨ੍ਹਾਂ ਨੂੰ ਬਦਲਣ ਦੇ ਨਾਲ ਤੁਸੀਂ ਘਰ ਬੈਠ ਕੇ ਹੀ ਆਪਣੇ ਲਿਵਰ ਦੀ ਸਮੱਸਿਆ ਦਾ ਸਮਾਧਾਨ ਕਰ ਸਕਦੇ ਹੋ। ਆਓ ਗੱਲਬਾਤ ਕਰਦੇ ਹਾਂ ਗੋਇਲ ਸਾਹਿਬ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਸੋਢੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਗੋਇਲ ਸਾਹਿਬ, ਸਭ ਤੋਂ ਵੱਧ ਤੁਹਾਨੂੰ ਲੋਕ ਗਟ ਹੈਲਥ ਨੂੰ ਲੈ ਕੇ ਸੁਣਦੇ ਨੇ, ਤੁਹਾਡੀ ਗੱਲ ਮੰਨਦੇ ਵੀ ਨੇ ਔਰ ਬਹੁਤ ਸਾਰੇ ਕੇਸ ਸਟੱਡੀ ਨੇ ਜਿਹੜੇ ਲੋਕ ਕਹਿੰਦੇ ਨੇ ਕਿ ਸਾਡੀ ਸਮੱਸਿਆ ਦਾ ਹੱਲ ਹੋ ਗਿਆ। ਇਹੀ ਕਾਰਨ ਹੈ ਕਿ ਇੱਕ ਵਾਰ ਫਿਰ ਤੋਂ ਸਾਨੂੰ ਅੱਜ ਲਿਵਰ ਦੀ ਸਮੱਸਿਆ ਤੇ ਗੱਲਬਾਤ ਕਰਨੀ ਪੈ ਰਹੀ ਹੈ। ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਤੁਸੀਂ ਇਹ ਤਫਸੀਲ ਕਰੋ ਕਿ ਲਿਵਰ ਫੰਕਸ਼ਨ ਕਿਵੇਂ ਕਰਦਾ, ਇਹ ਖਰਾਬ ਕਿਵੇਂ ਹੁੰਦਾ ਔਰ ਇੰਪੈਕਟ ਕਿਵੇਂ ਪੈਂਦਾ ਇਹਦੇ ਤੇ।
ਐਕਚੁਅਲੀ ਸਾਡਾ ਲਿਵਰ ਖਰਾਬ ਉਦੋਂ ਹੁੰਦਾ ਜਦੋਂ ਅਸੀਂ ਖਾਣ ਪਾਨ ਜਿਹੜਾ ਹੈਗਾ ਉਹ ਵਿਪਰੀਤ ਲੈਂਦੇ ਹਾਂ। ਜਿਵੇਂ ਹੁਣ ਮੰਨ ਲਓ ਕਈ ਚੀਜ਼ਾਂ ਸਾਡਾ ਲਿਵਰ ਫਰੈਂਡਲੀ ਹੁੰਦੀਆਂ ਨੇ, ਕਈ ਚੀਜ਼ਾਂ ਨੂੰ ਲਿਵਰ ਨਾਲ ਦੋਸਤੀ ਕਰਨੀ ਪੈਂਦੀ ਹੈ। ਜਿਵੇਂ ਹੁਣ ਮੰਨ ਲਓ ਸਭ ਤੋਂ ਪਹਿਲੀ ਚੀਜ਼ ਹੈ ਐਲਕੋਹਲ ਤੇ ਹੀ ਲੈ ਲੈਂਦੇ ਹਾਂ ਆਪਾਂ। ਐਲਕੋਹਲ ਜਿਹੜੀ ਆ, ਸਾਡਾ ਜਿਹੜਾ ਲਿਵਰ ਹੈ ਇਹਦੀ ਕਪੈਸਿਟੀ ਹੈ ਜਿਹੜੀ ਕਿ ਸਾਡੇ ਕਹਿ ਲਓ ਕਿ ਜੋ ਗ੍ਰੰਥ 'ਚ ਲਿਖਿਆ ਉਹਦੇ ਮੁਤਾਬਕ ਅਗਰ ਮੈਂ ਗੱਲ ਕਰਾਂ ਤਾਂ ਇਹ 60 ml alcohol ਨੂੰ, 60 ml ਦਾ ਜਿਹੜਾ ਪੈਗ ਇੱਕ ਲੋਕੀ ਲਾਉਂਦੇ ਆ, ਉਹਨੂੰ ਇਹ 8 ਘੰਟੇ 'ਚ ਕੰਜ਼ਿਊਮ ਕਰਦਾ। ਹੁਣ ਤੁਸੀਂ ਦੇਖੋ 60 ml ਦੇ 6 ਲੱਗੇ ਤਾਂ ਕਿੱਥੇ ਜਾਂਦੀ ਗੱਲ।
ਬਿਲਕੁਲ ਠੀਕ ਹੈ।
ਮਤਲਬ ਫਿਰ ਉਹ ਲੋਕੀ ਮੈਨੂੰ ਕਮੈਂਟ ਪਾ ਕੇ ਵੀ ਕਹਿੰਦੇ, ਗੋਇਲ ਸਾਹਿਬ ਤੁਸੀਂ ਕੀ ਜੱਕੜਾ ਮਾਰੀ ਜਾਂਦੇ ਹੋ, 6 60 ml 8 ਘੰਟੇ 'ਚ ਹਜਮ ਹੋਊਗਾ, ਅਸੀਂ ਤਾਂ ਬੋਤਲ ਪੀ ਕੇ ਡਕਾਰ ਨਹੀਂ ਮਾਰਦੇ। ਪਰ ਉਹ ਗੱਲ ਕਹਿਣ ਦੀ ਹੁੰਦੀ ਹੈ, ਡਕਾਰ ਨਹੀਂ ਮਾਰਦੇ, ਅੰਦਰੋਂ ਉਹਨੂੰ ਵੀ ਪਤਾ ਹੁੰਦਾ ਵੀ ਹੋ ਕੀ ਰਿਹਾ, ਕਿਉਂਕਿ ਜਿਸ ਤਨ ਲੱਗੀਆਂ ਸੋ ਤਨ ਜਾਣੇ। ਔਰ ਇਹਦੇ ਨਾਲ ਕੀ ਹੁੰਦਾ, ਅੰਦਰੋਂ ਨਰਵ ਸਿਸਟਮ ਕਮਜ਼ੋਰ ਹੁੰਦਾ, ਹੱਥ ਕੰਬਦੇ ਆ ਜੇ ਉਹ, ਕਿਉਂ? ਕਿਉਂਕਿ ਲਿਵਰ ਸਾਡਾ ਜਿਹੜਾ ਹੈਗਾ ਉਹਦਾ ਡਾਈਜੈਸ਼ਨ ਜਿਹੜਾ ਕਰਨ ਦਾ ਕਪੈਸਿਟੀ ਆ ਉਹ ਘਟ ਗਈ। ਬੰਦੇ ਨੂੰ ਭੁੱਖ ਘਟ ਜਾਂਦੀ ਆ, ਜਾਂ ਫਿਰ ਉਹ ਖਾਂਦਾ ਪੀਂਦਾ ਇੱਕਦਮ ਰੋਟੀ ਖਾਧੀ, ਕੁਛ ਵੀ ਖਾਇਆ, ਜਦੀ ਟੋਇਲਟ ਨੂੰ ਭੱਜਦਾ, ਲੈਟਰਿਨ ਜਾ ਕੇ ਆਊਗਾ, ਪੇਟ 'ਚ ਲੂਜ਼ ਮੋਸ਼ਨ ਹੁੰਦਾ। ਪਰ ਕਈ ਤਰ੍ਹਾਂ ਦੀਆਂ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ ਜਦੋਂ ਲਿਵਰ ਖਰਾਬ ਹੁੰਦਾ। ਇੱਕ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਅੱਜ ਕੱਲ੍ਹ ਆ ਰਹੀ ਹੈ ਕਿ ਫੈਟੀ ਲਿਵਰ ਹੋ ਗਿਆ। ਹੁਣ ਲਿਵਰ ਫੈਟੀ ਹੋਣਾ ਇੱਕ ਆਮ ਸੁਭਾਵਿਕ ਹੋ ਗਿਆ ਕਿ ਨਾਨ ਐਲਕੋਹਲਿਕ ਵੀ ਹੈ, ਜਿਹੜੇ ਦਾਰੂ ਨਹੀਂ ਪੀਂਦੇ ਉਹਨਾਂ ਨੂੰ ਵੀ ਹੋ ਰਿਹਾ, ਲੇਡੀਜ਼ ਨੂੰ ਹੋ ਰਿਹਾ ਜਿਨ੍ਹਾਂ ਨੇ ਕਦੇ ਸ਼ਰਾਬ ਦੀ ਸਮੈਲ ਤੱਕ ਨਹੀਂ ਲਈ। ਮਤਲਬ ਇਹੋ ਜਿਹੇ ਵੀ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਸ਼ਰਾਬ ਦਾ ਦੂਰ ਦੂਰ ਤੱਕ ਨਾਂ ਨਿਸ਼ਾਨ ਨਹੀਂ ਹੈ ਤੇ ਉਸ ਘਰ ਦੇ ਵਿੱਚ ਵੀ ਲਿਵਰ ਫੈਟੀ ਹੋ।
ਜਿਹੜੇ ਲੋਕ ਸ਼ਰਾਬ ਨਹੀਂ ਪੀਂਦੇ, ਨਾ ਉਹ ਮੀਟ ਖਾਂਦੇ ਆ, ਨਾ ਅੰਡਾ ਖਾਂਦੇ, ਪਿਓਰ ਵੈਜੀਟੇਰੀਅਨ ਤੇ ਟੀ ਟੋਟਲਰ ਹੁੰਦੇ ਆ, ਉਹਨਾਂ ਦਾ ਲਿਵਰ ਖਰਾਬ ਹੋਣ ਦੀ ਵਜ੍ਹਾ ਕੀ ਹੈ? ਤੁਹਾਡੇ ਮੁਤਾਬਕ ਕੇਸ ਸਟੱਡੀ ਕੀ ਆਉਂਦੇ ਆ?
ਜਿਹੜਾ ਅਸੀਂ ਦੇਖਿਆ ਲਿਵਰ ਖਰਾਬ ਹੋਣ ਦਾ, ਜਿਵੇਂ ਹੁਣ ਬਾਰਡਰ ਏਰੀਆ ਲੈ ਲਓ ਤੁਸੀਂ ਪੰਜਾਬ ਦਾ, ਮੈਂ ਸਰਵੇ ਕੀਤਾ ਸੀਗਾ ਪਿੱਛੇ ਜੇ, ਅਸੀਂ ਮੁਕਤਸਰ ਸਾਹਿਬ ਲਗਾਇਆ ਸੀ ਇੱਕ ਸ਼ਿਵਰ, ਉਸ ਤੋਂ ਬਾਅਦ ਬਠਿੰਡੇ ਸਾਡਾ ਅਕਸਰ ਲੱਗਦਾ, ਉੱਥੇ ਸਾਰੇ ਇਸ ਏਰੀਏ ਦੇ ਲੋਕ ਆਉਂਦੇ ਆ। ਤਾਂ ਫਿਰੋਜ਼ਪੁਰ ਵੀ ਲਾਇਆ ਸੀ ਮੈਂ ਇੱਕ ਵਾਰੀ ਜਾ ਕੇ ਆਨੰਦ ਹੋਟਲ ਦੇ ਵਿੱਚ ਉੱਥੇ। ਤਾਂ ਉਹਦਾ ਕੀ ਹੈ ਕਿ ਉੱਥੇ ਅਸੀਂ ਵੱਧ ਤੋਂ ਵੱਧ ਜਿਹੜਾ ਦੇਖਿਆ ਪਾਣੀ ਦੀ ਸਮੱਸਿਆ, ਬਹੁਤ ਜ਼ਿਆਦਾ ਕੈਮੀਕਲ ਹੈ ਪਾਣੀ ਦੇ ਵਿੱਚ, ਜਿਹੜਾ ਕਿ RO ਵੀ ਕਲੀਅਰ ਨਹੀਂ ਕਰ ਪਾ ਰਿਹਾ, ਕੁਛ ਵੀ ਚੀਜ਼ ਉਸ ਪਾਣੀ ਨੂੰ ਸਾਫ਼ ਨਹੀਂ ਕਰ ਪਾ ਰਹੀ। ਲੋਕ ਕਿਵੇਂ ਜੀ ਰਹੇ ਆ? ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਕਿਵੇਂ ਜੀ ਰਹੇ ਹੋ? ਕਹਿੰਦੇ ਜੀ ਥੋੜ੍ਹੀ ਰਹੇ ਆ ਜੀ, ਅਸੀਂ ਤਾਂ ਰੋਜ਼ ਮਰ ਹੀ ਰਹੇ ਆ। ਤੇ ਉਹ ਲੀਵਰ 'ਤੇ ਬਹੁਤ ਬੜਾ, ਔਰ ਦੂਜਾ ਲੀਵਰ ਨੂੰ ਖਰਾਬ ਕਰ ਰਿਹਾ ਬੰਦ ਬੋਤਲ ਦਾ ਪਾਣੀ। ਹੁਣ ਜਿਹੜਾ ਬੰਦ ਬੋਤਲ 'ਚ ਆਪਾਂ ਪਾਣੀ ਪੀਂਦੇ ਹਾਂ, ਇੱਕ ਤਾਂ ਹੋ ਗਿਆ ISI ਮਾਰਕਾ ਦਾ ਲੱਗਿਆ ਹੋਇਆ, ਗੌਰਮੈਂਟ ਤੋਂ ਸਰਟੀਫਾਈਡ ਕੰਪਨੀਆਂ ਬਣਾ ਰਹੀਆਂ ਨੇ, ਦੇਖੋ ਉਹਨਾਂ ਦੀ ਮਿਹਨਤ ਆ, ਉਹਨਾਂ ਨੇ ਤਾਂ ਬਣਾ ਤਾ ਇੱਕ ਐਕਚੁਅਲ ਪਾਣੀ। 40-50 ਰੁਪਏ ਦੀ ਬੋਤਲ ਹੈ, ਕੋਈ 20-25 ਰੁਪਏ ਦੀ ਬੋਤਲ ਤੱਕ ਵੀ ਕੰਪਨੀ ਦੇ ਰਹੀ ਆ। ਮਤਲਬ ਉਹ ਕੰਪਨੀਆਂ ਇੱਕ ਸਾਇੰਟੀਫਿਕ ਨੇ, ਕਈ ਮਤਲਬ ਉਹੀ ਪਾਣੀ ਦੇ ਰਹੀਆਂ ਨੇ। ਔਰ ਵਿਆਹਾਂ ਸ਼ਾਦੀਆਂ ਦੇ ਵਿੱਚ ਕੀ ਆਪਾਂ ਜਾਂਦੇ ਹਾਂ, ਆਪਾਂ ਵੀ ਕਰਦੇ ਹਾਂ ਕਈ ਵਾਰੀ, ਸ਼ੁਰੂ ਸ਼ੁਰੂ 'ਚ ਅਸੀਂ ਵੀ ਕੀਤਾ ਇਹ ਕੰਮ, ਹੁਣ ਤੇ ਚਲੋ ਅਸੀਂ ਬੰਦ ਹੀ ਕਰਤਾ, ਬੋਤਲ ਦਾ ਪਾਣੀ ਦਿੰਦੇ ਹੀ ਨਹੀਂ ਪੇਸ਼ੈਂਟ ਨੂੰ, ਅਸੀਂ ਘੜੇ ਦਾ ਪਾਣੀ ਦਿੰਦੇ ਹਾਂ ਜਾਂ ਅਸੀਂ ਨੋਰਮਲ ਆਪਣੇ RO ਦਾ ਦਿੰਦੇ ਹਾਂ। ਉਹ ਕੀ ਹੈ, ਬੰਦ ਬੋਤਲ ਦੇ ਵਿੱਚ ਕੀ ਹੋ ਗਿਆ, ਅਸੀਂ ਜਦੋਂ ਜਾਂਦੇ ਹਾਂ ਉਹ ਸਾਨੂੰ ਕਹਿੰਦਾ ਜੀ ਇਹ 65 ਰੁਪਏ ਦੀ ਪੇਟੀ ਆ 24 ਬੋਤਲਾਂ ਦੀ। ਅਸੀਂ ਕਹਿੰਦੇ ਯਾਰ ਨਹੀਂ, 48 ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ, ਹੈ ਨਾ। ਅਤੇ ਜਿਹੜੀ ਇੱਕ ਸਟੈਂਡਰਡ ਕੰਪਨੀ ਹੈ, ਆਪਾਂ ਨਾਂ ਨਹੀਂ ਲਵਾਂਗੇ, ਕਈ ਸਟੈਂਡਰਡ ਕੰਪਨੀਆਂ ਨੇ, ਬ੍ਰੈਂਡਡ ਨੇ, ਉਹ ਕਹਿੰਦੇ 130 ਰੁਪਏ ਦੀ ਪੇਟੀ ਆ, 140 ਰੁਪਏ ਦੀ ਪੇਟੀ ਆ, 250 ml ਦੀ ਬੋਤਲ ਦੀ, 200 ml। ਤਾਂ ਉਹਨਾਂ ਨਾਲ ਅਸੀਂ ਬਾਰਗੇਨਿੰਗ ਵੀ ਨਹੀਂ ਕਰਦੇ, ਕਿਉਂਕਿ ਉਹਨੂੰ ਖਰੀਦਣ ਵਾਸਤੇ ਉਹੀ ਬੰਦਾ ਖਰੀਦਦਾ ਜਿਹਨੂੰ ਨੌਲੇਜ ਆ ਕਿ ਮੈਂ ਐਕਚੁਅਲ ਚੀਜ਼ ਲੈਣੀ ਹੈ। ਜਿਹੜਾ ਥੱਲੇ ਲੈਵਲ 'ਤੇ ਪਾਣੀ ਭਰਿਆ ਜਾ ਰਿਹਾ, ਘਰਾਂ ਦੇ ਵਿੱਚ ਲੋਕਾਂ ਨੇ ਮਸ਼ੀਨਾਂ ਲਾ ਕੇ ਪੇਟੀਆਂ ਭਰਨੀਆਂ ਸ਼ੁਰੂ ਕਰਤੀਆਂ।
ਜੀ
ਹੁਣ ਪਾਰਲਰ ਦੇ, ਸੋਰੀ, ਪੈਲਸ ਦੇ ਵਿੱਚ ਜਾ ਰਿਹਾ ਪਾਣੀ, ਜਗਰਾਤਿਆਂ 'ਚ ਜਾ ਰਿਹਾ, ਫੰਕਸ਼ਨਾਂ 'ਚ ਜਾ ਰਿਹਾ। ਅਗਲੇ ਨੇ ਘਰੋਂ ਫੋਨ ਕਰਤਾ 100 ਪੇਟੀ ਭੇਜ ਦਿਓ, ਵੀ ਕਿੰਨੇ ਦੀ ਆ? ਉਹ ਕਹਿੰਦੇ ਜੀ 6500 ਦੀ ਆ। ਨਹੀਂ ਨਹੀਂ, ਇਸ ਦਾ 50 5000 ਦੇਵਾਂਗੇ। ਉਹ ਫਿਰ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਅਗਲੇ ਦਾ ਕੰਮ ਜਾਣੀ। ਉਹ ਚੀਜ਼ਾਂ ਚੱਲ ਰਹੀਆਂ ਨੇ। ਮੇਨ ਸਾਡੇ ਲੀਵਰ ਨੂੰ ਜਿਹੜਾ ਖਰਾਬ ਕਰ ਰਿਹਾ ਅੱਜ ਦੀ ਡੇਟ 'ਚ, ਉਹ ਪਾਣੀ ਕਰ ਰਿਹਾ। ਸੋਢੀ ਸਾਹਿਬ, ਬਹੁਤ ਲੋਕ ਕਹਿੰਦੇ ਆ ਫਸਲਾਂ 'ਚ ਪੈਸਟੀਸਾਈਡ ਪੈ ਗਿਆ, ਦਾਲਾਂ ਖਰਾਬ ਹੋ ਗਈਆਂ। ਉਹ ਚੀਜ਼ਾਂ ਇੱਕ ਡਿਫਰੈਂਟ ਨੇ, ਫਿਰ ਵੀ ਕਿਸੇ ਟਾਈਮ 'ਤੇ ਜਾ ਕੇ ਅਸਰ ਕਰਦੀਆਂ ਨੇ। ਸਾਡੀ ਬਾਡੀ 'ਚ 70% ਪਾਣੀ ਆ, ਪਹਿਲਾ ਇਫੈਕਟ ਉਹ 'ਤੇ ਪੈਂਦਾ।
ਜੀ।
ਜ਼ਮੀਨ ਦਾ 70% ਹਿੱਸਾ ਪਾਣੀ ਹੈ, ਉਹ 'ਤੇ ਇਫੈਕਟ ਪੈਂਦਾ। ਔਰ ਸਾਡਾ ਜਿਹੜਾ ਬਾਡੀ ਪਾਣੀ ਜਦੋਂ ਅਸੀਂ ਪੀਂਦੇ ਹਾਂ, ਤੁਸੀਂ ਦੇਖਿਓ ਕਦੇ ਜਿਹੜੀਆਂ ਨੋਰਮਲ ਬੋਤਲਾਂ ਮਿਲਦੀਆਂ ਨੇ ਪਾਣੀ ਦੀਆਂ ਆਪਾਂ ਪੀਂਦੇ ਹਾਂ, ਤੁਸੀਂ 10 ਕੁ ਦਿਨ ਉਹ ਪੀ ਕੇ ਦੇਖ ਲਓ, ਤੁਹਾਡਾ ਫੁੱਲਣਾ ਸ਼ੁਰੂ ਹੋ ਜਾਊਗਾ ਇੱਥੋਂ। ਉਹ ਪਾਣੀ ਐਡਾ ਬੈਡ ਇਫੈਕਟ ਕਰਦਾ।
ਤੁਹਾਡੇ ਮੁਤਾਬਕ ਫਿਰ ਪਾਣੀ ਦਾ ਘਰੇਲੂ ਹੱਲ ਹੈਗਾ ਜੀ? ਕਿਉਂਕਿ ਅੱਜ ਕੱਲ੍ਹ ਤਾਂ ਲੋਕ ਕੋਈ ਕਹਿੰਦਾ ਸਾਡੇ RO ਲੱਗਿਆ, ਕੋਈ ਕਹਿੰਦਾ ਜੀ ਇਸ ਤਰ੍ਹਾਂ ਹੈ।
ਸੋਢੀ ਸਾਹਿਬ, ਇਹ ਸਭ ਕਹਿਣ ਦੀਆਂ ਗੱਲਾਂ ਨੇ। RO ਲਾ ਲਓ 20,000 ਦਾ, 50,000 ਦਾ, 10,000 ਦਾ ਲਾ ਲਓ, ਤੁਹਾਡੇ ਇੱਕ ਮਤਲਬ ਮਨ ਨੂੰ ਟਿਕਾ ਹੈ। ਬਾਕੀ ਸਭ ਕੁਛ ਘੋਂਸਲਾ ਹੈ।
ਹੱਲ ਦੱਸੋ ਜੀ, ਹੱਲ।
ਹੱਲ ਇਹਦਾ ਸਭ ਤੋਂ ਵਧੀਆ ਹੈਗਾ ਕਿ ਇੱਕ ਵਧੀਆ ਜਿਹਾ ਸਟੈਂਡ ਬਣਾਓ ਘਰੇ ਲੱਕੜੀ ਦਾ, ਉਹਦੇ ਉੱਤੇ ਲਿਆ ਕੇ ਮੱਟ ਰੱਖੋ, ਮੱਟ ਅਸਲੀ ਘੜਾ, ਉਹ ਤੁਹਾਨੂੰ ਬਚਾਊਗਾ ਹੀ ਉਹੀ, ਸਾਨੂੰ ਮੁੜਨਾ ਪਊਗਾ ਉੱਥੇ। ਮੱਟ ਜਿਹੜਾ ਹੈਗਾ ਉਹਦੇ ਵਿੱਚ ਪਾਣੀ ਪਾਓ, ਉਹਦੇ ਉੱਤੇ ਡੋਈ ਰੱਖੋ, ਡੋਈ ਨਾਲ ਕੱਢ ਕੇ ਪਾਣੀ ਪੀਓ। ਉਹਨੂੰ ਟੂਟੀ ਵੀ ਨਾ ਲਾਓ, ਕਿਉਂਕਿ ਟੂਟੀ ਲੱਗ ਗਈ ਤਾਂ ਫਿਰ ਵਾਇਰਸ ਜਮ੍ਹਾਂ ਹੋ ਗਿਆ ਉੱਥੇ, ਉੱਥੇ ਕੀਟਾਣੂ ਜਮ੍ਹਾਂ ਹੋਣੇ ਸ਼ੁਰੂ ਹੋ ਜਾਣੇ ਤੇ ਉਹ ਫੇਰ ਪਾਣੀ ਦੀ ਪ੍ਰੋਬਲਮ ਖੜੀ ਹੋ।
ਹੂੰ
ਘੜੇ ਨੂੰ ਤਾਂ ਅੰਦਰ ਹੱਥ ਮਾਰ ਕੇ ਵੀ ਨਹੀਂ ਧੋਣਾ, ਉਹਦਾ ਇੱਕ ਝੱਲ ਕੇ ਹੀ ਧੋਣਾ ਜਦ ਵੀ ਧੋਣਾ। ਜਿੱਦਣ ਤੁਸੀਂ ਹੱਥ ਮਾਰਤਾ, ਘੜੇ ਦਾ ਐਸਾ ਮੂਡ ਹੁੰਦਾ ਮੁੜ ਕੇ ਉਹ ਪਾਣੀ ਨਹੀਂ ਠੰਡਾ ਕਰਦਾ। ਤੇ ਇਸ ਕਰਕੇ ਉਹਨੂੰ ਤੁਸੀਂ ਅਗਰ ਸਟੂਲ 'ਤੇ ਰੱਖ ਕੇ ਪੀਂਦੇ ਹੋ, ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਸੋਢੀ ਸਾਹਿਬ ਕਿ ਘੜੇ ਦੇ ਪਾਣੀ ਨੂੰ ਜਿੰਨਾ ਯੂਪੀ ਬਿਹਾਰ ਦੇ ਲੋਕਾਂ ਨੇ ਮੇਰੀ ਗੱਲ ਨੂੰ ਸਮਝਿਆ ਸੁਣਿਆ, ਉਹਨਾਂ ਹਾਲੇ ਪੰਜਾਬ ਦੇ ਲੋਕ ਨਹੀਂ ਸਮਝ ਪਾ ਰਹੇ, ਕਿਉਂਕਿ ਜਦ ਕਿ ਸਾਡੇ ਪੰਜਾਬ ਦਾ ਤਾਂ ਪਾਣੀ ਉਹ ਬਹੁਤ ਵਧੀਆ, ਪੰਜ ਦਰਿਆਵਾਂ ਦਾ ਪਾਣੀ ਸਾਡੇ ਪੰਜਾਬ ਨੂੰ ਮਿਲਿਆ, ਸਾਡੇ ਪਾਣੀ ਦੇ ਵਿੱਚ ਕੋਈ ਖੋਟ ਨਹੀਂ ਹੈ, ਪਰ ਇਹਨੂੰ ਖਰਾਬ ਕੀਤਾ ਗਿਆ, ਕਰ ਦਿੱਤਾ ਗਿਆ, ਹੋ ਗਿਆ ਪਾਣੀ, ਹੁਣ ਉਹ ਗੱਲਬਾਤ ਰਹੀ ਨਹੀਂ।
ਜੀ ਹੂੰ
ਪਰ ਲੇਕਿਨ ਅਗਰ ਘੜੇ ਦਾ ਪਾਣੀ ਅੱਜ ਵੀ ਪੀਤਾ ਜਾਵੇ ਤਾਂ ਮੇਰਾ ਖਿਆਲ ਨਹੀਂ, ਤੁਸੀਂ ਕਦੇ ਸਾਡੇ ਉੱਥੇ ਆਓ ਆਫਿਸ 'ਚ ਕਲੀਨਿਕ 'ਤੇ, ਘੜੇ ਰੱਖੇ ਹੋਏ ਆ, ਲੋਕ ਪੀਂਦੇ ਆ, ਲੋਕ ਕਹਿੰਦੇ ਆ ਜਾਂਦੇ ਹੋਏ, ਕਹਿੰਦੇ ਗੋਇਲ ਸਾਹਿਬ ਪਾਣੀ ਪੀ ਕੇ ਆਨੰਦ ਆ ਗਿਆ। ਮੈਂ ਕਿਹਾ ਜੀ ਇੱਥੇ ਮੇਰੇ ਕੋਲੇ ਆਨੰਦ ਆਉਂਦਾ, ਜਾਂਦਾ ਹੋਇਆ ਗੱਡੀ 'ਚ ਰੱਖ ਕੇ ਲੈ ਜੀ ਯਾਰ, ਘਰਾਂ ਸੜਕ 'ਤੇ ਵੇਚਦੇ ਨੇ, ਨਾਲੇ ਗਰੀਬ ਦੇ ਚਾਰ ਪੈਸੇ ਬਣਨਗੇ।
ਸਹੀ ਗੱਲ।
ਫਰਿੱਜ ਰੱਖ, ਮੈਂ ਕਿਹਾ ਤੂੰ ਮਹਿੰਗਾ, ਕੋਈ ਗੱਲ ਨਹੀਂ, ਲੋਕਾਂ ਨੂੰ ਦਿਖਾਉਣਾ ਵੀ ਆਏ ਗਏ ਨੇ ਵੀ ਦੇਖਣਾ, ਘਰ 'ਚ ਵੀ ਬੰਦੇ ਕੋਲੇ ਫਰਿੱਜ ਹੈਗਾ, ਪਰ ਨਾਲ ਉਹਦੇ ਇੱਕ ਸਟੈਂਡ ਵਧੀਆ ਲੱਕੜੀ ਦਾ ਬਣਾ, 3-4 ਹਜ਼ਾਰ ਰੁਪਏ ਦਾ, ਜਿਵੇਂ ਕੁਰਸੀ ਆ ਟੀਕ ਦਾ ਸਟੈਂਡ ਬਣਵਾ, ਵਧੀਆ ਮਹਿੰਗਾ ਬਣਵਾ, ਉੱਤੇ ਵਧੀਆ ਮਹਿੰਗਾ ਹੀ ਘੜਾ ਲਿਆ ਕੇ ਰੱਖ 500-600 ਰੁਪਏ ਦਾ ਮੱਟ, ਉਹਦੇ ਉੱਤੇ ਢੱਕਣ ਨੂੰ ਢੱਕ ਕੇ ਡੋਈ ਚਾਹੇ ਚਾਂਦੀ ਦੀ ਬਣਵਾ ਲਾ, ਤੈਨੂੰ ਬਹੁਤਾ ਸ਼ੌਂਕ ਹੈ, ਮੈਂ ਉਹਦੇ ਚੋਂ ਕੱਢ ਕੇ ਪਾਣੀ ਪੀ ਕੱਚ ਦੇ ਗਲਾਸ 'ਚ।
ਜੀ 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 ਹਾਂ, ਸਹੀ ਗੱਲ ਹੈ, ਬਿਲਕੁਲ ਠੀਕ ਹੈ ਜੀ।
ਔਰ ਦੂਜੀ ਚੀਜ਼ ਇੱਕ ਹੋਰ ਹੈ ਸੋਢੀ ਸਾਹਿਬ, ਇਹ ਹੋ ਗਿਆ ਨਾਰਮਲ, ਇਹ ਕੰਮ ਲਾਉਣ ਵਾਲੀ ਗੱਲ ਹੈ। ਇੱਕ ਜੇ ਆਪਾਂ ਬਿਲਕੁਲ ਨਹੀਂ ਕੰਮ ਲਾਉਣਾ ਤਾਂ 100 ਰੁਪਏ ਦਾ ਗਮਲਾ ਇੱਕ ਲੈ ਲਓ ਤੁਲਸੀ ਦਾ, ਤੁਲਸੀ ਦੇ ਪੱਤੇ 10-12 ਤੋੜੋ, ਇੱਕ ਬੋਤਲ ਪਾਣੀ 'ਚ ਪਾ ਦਿਓ ਸਵੇਰੇ, ਉਸ ਤੋਂ ਵੱਧ ਆਰਓ ਕੋਈ ਹੋ ਹੀ ਨਹੀਂ ਸਕਦਾ।
ਹੂੰ ਅੱਛਾ ਜੀ।
ਉਹੀ ਪਾਣੀ ਪੀਓ, ਉਸ ਤੋਂ ਬਾਅਦ ਉਹ ਪਾਣੀ ਨੂੰ ਤੁਸੀਂ ਜਦੋਂ ਪੀ ਲਿਆ ਦੁਬਾਰਾ ਫੇਰ ਭਰ ਲਓ, ਉਹ 5 ਜਾਂ 3 ਜਾਂ 4 ਵਾਰੀ ਉਹੀ ਤੁਲਸੀ ਦੇ ਪੱਤੇ ਕੰਮ ਆ ਜਾਂਦੇ ਆ। ਸ਼ਾਮ ਨੂੰ ਉਹਨਾਂ ਨੂੰ ਝੱਲ ਕੇ ਬਾਹਰ ਕੱਢ ਲਓ, ਬਾਹਰ ਕੱਢ ਕੇ ਉਹਨਾਂ ਨੂੰ ਖਾ ਲਓ, ਉੱਤੋਂ ਫਿਰ ਗਲਾਸ ਪਾਣੀ ਪੀ ਲਓ।
ਕਈ ਗੋਇਲ ਸਾਹਿਬ ਮਲਟੀ ਵਿਟਾਮਿਨ ਬੜੇ ਖਾਂਦੇ ਆ ਜੀ, ਕੋਈ ਰੋਟੀ ਤੋਂ ਬਾਅਦ ਖਾਂਦਾ, ਕੋਈ ਰੋਟੀ ਤੋਂ ਪਹਿਲਾਂ ਖਾਂਦਾ। ਮਲਟੀ ਵਿਟਾਮਿਨਾਂ ਦੇ ਨੁਕਸਾਨ ਕੀ ਆ, ਔਰ ਨਾਲ ਆਯੁਰਵੇਦਾ 'ਚ ਇਹੋ ਜਿਹੀ ਕਿਹੜੀ ਸ਼ੈ ਹੈ ਜਿਹੜੀ ਬੰਦੇ ਰੋਜ਼ ਖਾਂਦੇ ਰਹਿਣ ਤਾਂ ਉਹ ਲਿਵਰ ਨੂੰ ਮਾੜਾ ਮੋਟਾ ਫਾਇਦਾ ਦਿੰਦੀ ਰਹੇ?
ਜਿਹੜਾ ਤਾਂ ਮਲਟੀ ਵਿਟਾਮਿਨ ਹੈ ਤੁਸੀਂ ਗੱਲ ਕੀਤੀ ਹੈ, ਇਹ ਕਦੀ ਵੀ ਕਿਸੇ ਐਕਸਪਰਟ ਦੀ ਰਾਏ ਤੋਂ ਬਿਨਾਂ ਨਹੀਂ ਲੈਣਾ ਚਾਹੀਦਾ, ਖਾਣਾ ਨਹੀਂ ਚਾਹੀਦਾ।
ਹੂੰ
ਜਿਵੇਂ ਹੁਣ ਅੱਜ ਕੱਲ੍ਹ ਮੇਰੇ ਕੋਲੇ ਲੋਕ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ ਕਈ, ਉਹ ਐਡੇ ਐਡੇ ਡੱਬੇ ਲਿਆਉਣਗੇ ਜੀ ਮਲਟੀ ਵਿਟਾਮਿਨ ਕੈਪਸੂਲ ਦੇ, ਕੈਨੇਡਾ ਤੋਂ ਆਏ ਨੇ, ਕੋਈ ਕਹਿੰਦਾ ਮੇਰਾ USA ਤੋਂ ਆਏ ਨੇ। ਮੈਂ ਕਿਹਾ ਵੀ ਇਹ ਕਿਵੇਂ ਆਏ ਨੇ? ਕਹਿੰਦਾ ਜੀ ਮੇਰਾ ਬੇਟਾ ਰਹਿੰਦਾ ਉੱਥੇ, ਕੋਈ ਕਹਿੰਦਾ ਮੇਰੀ ਬੇਟੀ ਰਹਿੰਦੀ ਆ, ਉਹਨੇ ਭੇਜਤੇ ਵੀ ਬਾਪੂ ਆਹ ਖਾਇਆ ਕਰ ਬੇਬੇ, ਵੀ ਕਹਿੰਦੀ ਕਈ ਸਿਆਣੇ ਨੇ ਬਜ਼ੁਰਗ ਮੈਨੂੰ ਪੁੱਛ ਲੈਂਦੇ ਆ ਕੇ ਵੀ ਖਾਈਏ ਕਿ ਨਾ ਖਾਈਏ।
ਮੈਂ ਕਿਹਾ ਜੀ ਤੁਹਾਡੇ ਜਿਹੜੇ ਟੈਸਟ ਉਹ 'ਚ ਤਾਂ ਕੋਈ ਵਿਟਾਮਿਨ ਘੱਟ ਹੈ ਨਹੀਂ, ਖਾਣਾ ਕਿਉਂ?
ਹੂੰ
ਸਾਡੀ ਬਾਡੀ ਆ, ਇਹਦੇ ਵਿੱਚ ਜੇ ਤੁਸੀਂ ਮੰਨ ਲਓ ਇਹਨੂੰ ਕੈਲਸ਼ੀਅਮ ਦੇਣਾ ਸ਼ੁਰੂ ਕਰਤਾ ਗੋਲੀ ਦੇ ਥਰੂ, ਇਹਨੇ ਬਣਾਉਣਾ ਬੰਦ ਕਰ ਦੇਣਾ। ਫਿਰ ਤੁਸੀਂ ਲੱਖ ਗੋਲੀ ਬੰਦ ਕਰਕੇ ਦੇਖ ਲਓ, ਇਹਨੇ ਨਹੀਂ ਬਣਾਉਣਾ।
ਇਹ ਨਹੀਂ ਬਣਾਉਣਾ।
ਹਾਂ, ਇਹ ਐਸੀ ਚੀਜ਼। ਤਾਂ ਇਸ ਕਰਕੇ ਹੁਣ ਜਿਵੇਂ ਲੋਕਾਂ ਨੇ ਦੁੱਧ ਦਾ ਵਹਿਮ ਪਾਲ ਲਿਆ, ਦੁੱਧ ਨਹੀਂ ਪੀਣਾ ਚਾਹੀਦਾ। ਦੁੱਧ ਪੀਣਾ ਚਾਹੀਦਾ, ਦੁੱਧ ਨੂੰ ਬੋਇਲ ਕਰੋ ਚੰਗੀ ਤਰ੍ਹਾਂ, ਉਹਦੇ 'ਚ ਹਲਦੀ ਪਾ ਕੇ ਪੀ ਲਓ। ਜੇ ਤੁਹਾਨੂੰ ਲੱਗਦਾ ਵੀ ਦੁੱਧ ਦੇ ਵਿੱਚ ਕੋਈ ਗਲਤ ਚੀਜ਼ ਆ, ਮੱਝ ਟੀਕਾ ਲਾ ਕੇ ਚੋਈ ਹੋਈ ਆ, ਤੁਸੀਂ ਆਪਦੀ ਹਲਦੀ ਪਾਓ। ਹਲਦੀ ਤੋਂ ਵੱਡਾ ਕੋਈ ਐਂਟੀਸੈਪਟਿਕ ਜਾਂ ਐਂਟੀਬਾਇਓਟਿਕ ਹੈ ਹੀ ਨਹੀਂ। ਜੇ ਹੋਰ ਜ਼ਿਆਦਾ ਕਰਦੇ ਹੋ, ਉਹ 'ਚ ਕਾਲੀ ਮਿਰਚ ਦੀ ਚੁਟਕੀ ਪਾ ਲਓ, ਹਿੰਗ ਦੀ ਚੁਟਕੀ ਪਾ ਲਓ, ਤਾਂ ਤੁਹਾਨੂੰ ਦੁੱਧ ਪੀਣ ਦਾ ਫਾਇਦਾ ਮਿਲੂਗਾ, ਸਰੀਰ 'ਚੋਂ ਦਰਦ ਘੱਟ ਜਾਣਗੇ, ਬਹੁਤ ਫਾਇਦੇ ਹੁੰਦੇ ਨੇ। ਪਰ ਥੋੜ੍ਹਾ ਜਿਹਾ ਕਹਿੰਦੇ ਆ ਵੀ ਜਦ ਜਿਹੋ ਜਿਹਾ ਜੇ ਹੁਣ ਕੰਡੇ ਵਿਛ ਗਏ ਸੜਕ 'ਤੇ, ਬੂਟ ਮੋਟੇ ਪਾ ਕੇ ਲੰਘ ਲਓ, ਹੋਰ ਕੀ, ਹੁਣ ਕੰਡੇ ਥੋੜ੍ਹੀ ਚੁਗੇ ਜਾਣੇ ਆ।
<laughs> ਕੋਈ ਤੁਹਾਡਾ ਪ੍ਰੋਡਕਟ ਵੀ ਹੈ ਜੀ ਵੈਦਬਾਣ ਦਾ ਵੀ ਜਿਹੜਾ?
ਤੇ ਇਹ ਚੀਜ਼ਾਂ ਅਸੀਂ ਨਾ ਸੋਢੀ ਸਾਹਿਬ ਦਿੱਤਾ, ਅਸੀਂ ਪ੍ਰੋਡਕਟ ਦੇ ਉੱਤੇ ਬਹੁਤ ਜ਼ੋਰ ਲਾਉਂਦੇ ਹਾਂ, ਜਿਹੜੇ 'ਤੇ ਲਾਉਂਦੇ ਹਾਂ। ਫੈਟੀ ਲੀਵਰ ਦੇ ਉੱਤੇ ਅਸੀਂ ਇੱਕ ਦਿੱਤਾ ਪ੍ਰੋਡਕਟ, ਉਹਦਾ ਨਾਮ ਦਿੱਤਾ Liv Action, LIVXN, Liv Action।
ਹੂੰ
ਇਹਨੂੰ ਅਸੀਂ ਪਹਿਲਾਂ ਕਲੀਨਿਕਲੀ ਲੈਬ ਟੈਸਟ ਕਰਵਾਇਆ ਗੌਰਮੈਂਟ ਤੋਂ, ਆਯੂਸ਼ ਡਿਪਾਰਟਮੈਂਟ ਤੋਂ ਲੈਬ ਟੈਸਟ ਹੋਇਆ। ਫਿਰ ਉਹ ਉਹਨਾਂ ਦੀ ਜਿਹੜੀ ਆਪਣੀ ਸਾਈਟ ਆ, ਫਿਰ ਉਹਦੇ 'ਤੇ ਪਾਇਆ ਉਹਨਾਂ ਨੇ ਆਪਦੀ ਮਰਜ਼ੀ ਨਾਲ ਵੀ ਓਕੇ ਆਏ। ਔਰ ਉਹਦਾ ਜਿਹੜਾ ਫਾਰਮੂਲਾ ਮੈਂ ਹਮੇਸ਼ਾ ਲੋਕਾਂ ਨੂੰ ਦੱਸਦਾ ਰਹਿੰਦਾ, ਲੋਕ ਬਣਾਉਂਦੇ ਨੇ ਘਰੇ, ਉਹਦੇ 'ਚ ਪੈਂਦਾ ਕਾਲਮੇਘ, ਕੁਟਕੀ, ਚਰਾਇਤਾ ਔਰ ਇੱਕ ਉਹਦੇ 'ਚ ਪੈਂਦਾ ਭੂਮੀ ਆਂਵਲਾ। ਇਹ ਚਾਰ ਚੀਜ਼ਾਂ ਪਾ ਕੇ ਉਹ ਬਣਦਾ ਐਕਸਟ੍ਰੈਕਟ ਤੋਂ ਕੈਪਸੂਲ।
ਹੂੰ
ਔਰ ਜਿਹੜੇ ਲੋਕ ਐਕਸਪਰਟ ਨੇ ਉਹ ਬਣਾ ਰਹੇ ਨੇ, ਜਿਹੜੇ ਜਿਹੜੇ ਲੋਕੀ ਵੈਸੇ ਵੀ ਮੈਂ ਕਹਿੰਦਾ ਨਹੀਂ ਵੀ ਆਪਾਂ ਨੂੰ ਪਤਾ, ਇਹ ਚਾਰੇ ਚੀਜ਼ਾਂ ਲਓ, ਪਾਊਡਰ ਬਣਾ ਕੇ ਰੱਖ ਲਓ, ਬਰਾਬਰ ਬਰਾਬਰ ਮਾਤਰਾ 'ਚ ਪਾ ਕੇ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਰਾਤ ਨੂੰ ਖਾਣਾ ਸ਼ੁਰੂ ਕਰ ਦਿਓ। ਲੀਵਰ ਤੁਹਾਡਾ ਬਿਲਕੁਲ ਐਂ ਰਹੂਗਾ ਅੰਦਰੋਂ ਜਿਵੇਂ ਕੂਕਿਆਂ ਦਾ ਡੋਲ ਮਾਂਜਿਆ ਹੁੰਦਾ, ਸਾਫ਼।
ਮੈਦੇ ਤੇ ਗੋਇਲ ਸਾਹਿਬ 5 ਮਿੰਟ ਲਾ ਕੇ ਦੱਸ ਦਿਓ। ਮੈਦਾ ਲੋਕ ਅੱਜ ਕੱਲ੍ਹ ਕਹਿੰਦੇ ਵੀ ਮੈਦਾ ਬੜਾ ਨੁਕਸਾਨ ਕਰਦਾ ਜੀ, ਇਹ ਨਾੜਾਂ 'ਚ ਜੰਮ ਜਾਂਦਾ, ਤੇ ਮੈਦੇ ਦਾ ਇਨਟੇਕ ਵੀ ਕਰਦੇ ਲੋਕ, ਗੱਲਾਂ ਵੀ ਪੀਜ਼ਾ ਖਾਂਦੇ ਹੀ ਕਰਦੇ ਆ, ਇਹ ਮੈਦਾ ਬਹੁਤ ਮਾੜਾ।
ਹਾਂ, ਹੂੰ
ਮੋਮੋਜ਼ ਖਾਂਦਿਆਂ ਗੱਲਾਂ ਕਰਦੇ ਲੋਕ, ਮੈਦਾ ਬਹੁਤ ਮਾੜਾ।
ਹੂੰ
ਸਪਰਿੰਗ ਰੋਲ ਖਾਂਦਿਆਂ ਲੋਕ ਗੱਲਾਂ ਕਰਦੇ, ਮੈਦਾ ਬਹੁਤ ਮਾੜਾ। ਜਿਹੜੀਆਂ ਛਾਇਆਂ ਦੇ ਮੈਂ ਨਾਂ ਲਏ ਆ, ਸਭ ਤੋਂ ਵੱਧ ਰਸ਼ ਅੱਜ ਕੱਲ੍ਹ ਬਾਜ਼ਾਰਾਂ 'ਚ ਇਹਨਾਂ ਥਾਵਾਂ ਤੇ ਹੁੰਦਾ। ਮਾੜਾ ਜਿਹਾ ਵਿਸਥਾਰ 'ਚ ਦੱਸਿਓ।
ਇਹ ਨਾ ਇੱਕ ਵਾਰੀ ਸੋਢੀ ਸਾਹਿਬ ਮੈਂ ਅਹਾਤੇ 'ਚ ਬੈਠਾ ਸੀਗਾ, ਆਪਣੇ ਕਿਸਾਨ ਭਵਨ ਦੇ ਨਾਲ ਹੀ ਆ ਚੰਡੀਗੜ੍ਹ।
ਹੂੰ
ਉੱਥੇ ਦੋ ਜਣੇ ਬੈਠੇ, ਦੋਵੇਂ ਬੜੇ ਵਧੀਆ ਸੀ ਬੰਦੇ, ਕੋਈ ਐਸੀ ਗੱਲ ਨਹੀਂ, ਮੈਨੂੰ ਵੀ ਜਾਣਦੇ ਸੀ, ਮੈਨੂੰ ਬਲਕਿ ਉਹਨਾਂ ਨੇ ਟੀਚਰ ਵੀ ਕੀਤੀ, ਕਹਿੰਦੇ ਗੋਇਲ ਸਾਹਿਬ ਤੁਸੀਂ ਵੀ? ਮੈਂ ਕਿਹਾ ਨਹੀਂ, ਮੈਂ ਤਾਂ ਦੇਖਣ ਆਉਂਦਾ ਹੁੰਦਾ ਵੀ ਰਾਮਲੀਲਾ ਕਿਵੇਂ ਚੱਲਦੀ ਹੈ। ਤੇ ਉਹ ਨਾ ਜੀ ਆਪਸ 'ਚ ਇੱਕ ਜਣਾ ਦੂਜੇ ਨੂੰ ਪਤਾ ਕੀ ਕਹਿੰਦਾ, ਕਹਿੰਦਾ ਦੇਖੋ ਬੋਤਲ 'ਤੇ ਲਿਖਿਆ ਸਿਹਤ ਲਈ ਹਾਨੀਕਾਰਕ ਆ, ਕਹਿੰਦਾ ਜਿਹੜਾ ਪੜ੍ਹਦਾ ਉਹਦੇ ਲਈ ਹੁੰਦੀ ਆ, ਮੈਂ ਤਾਂ ਪੜ੍ਹਿਆ ਹੀ ਨਹੀਂ ਕਦੇ। ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਵੀ ਹੱਸਦਾ ਰਹਿੰਦਾ, ਕਿਉਂਕਿ ਉੱਥੋਂ ਮੈਨੂੰ ਇਹੋ ਜਿਹੀਆਂ ਗੱਲਾਂ ਮਿਲਦੀਆਂ ਨੇ।
ਜੀ।
ਦੂਜਾ, ਸੋਢੀ ਸਾਹਿਬ, ਜਿਹੜਾ ਤੁਸੀਂ ਸਵਾਲ ਕੀਤਾ ਕਿ ਮੈਦਾ ਜਿਹੜਾ ਹੈਗਾ ਉਹ ਸਾਡੇ ਲਈ ਬਹੁਤ ਨੁਕਸਾਨਦੇਹ ਹੈ, ਉਹ ਬਣਿਆ ਹੀ ਨਹੀਂ ਸਾਡੇ ਲਈ। ਸਾਡੇ ਲਈ ਬਣਿਆ ਕਣਕ, ਚਾਵਲ, ਜਾਂ ਚਾਵਲ ਵੀ ਸਾਡੇ ਲਈ ਨਹੀਂ ਬਣਿਆ ਸੀ ਪੰਜਾਬੀਆਂ ਲਈ। ਸਾਡੇ ਲਈ ਮੱਕੀ, ਕਣਕ ਤੇ ਆਪਣਾ ਜੌਂ, ਬਾਜਰਾ, ਕੋਧਰਾ, ਇਹ ਚੀਜ਼ਾਂ ਸੀਗੀਆਂ ਸਾਡੇ ਲਈ। ਅਸੀਂ ਥੋੜ੍ਹੀਆਂ ਜਿਹੀਆਂ ਦੂਰ ਕਰਤੀਆਂ। ਜਦੋਂ ਦੀ ਅਸੀਂ ਦੂਰ ਕੀਤੀਆਂ ਨੇ, ਉਦੋਂ ਦੇ ਦੇਖ ਲਓ ਤੁਸੀਂ ਭਲਵਾਨਾਂ ਦੀਆਂ ਕੁਸ਼ਤੀਆਂ ਖਤਮ ਹੋ ਗਈਆਂ ਪੰਜਾਬ 'ਚ, ਉਹ ਗੱਲਾਂ ਨਹੀਂ ਰਹੀਆਂ।
ਹੂੰ
ਤੇ ਇਹ ਉਦੋਂ ਬਾਅਦ ਜਿੰਮ ਬਣ ਗਏ, ਬਸ ਜਿੰਮ ਦੇ ਵਿੱਚ ਫਿਰ ਮੈਦਾ ਹੀ ਹਜ਼ਮ ਹੁੰਦਾ, ਹੋਰ ਕੀ ਹੋਣਾ।
ਹੂੰ
ਮਤਲਬ ਕਹਿਣ ਦਾ ਕਿ ਜਿਹੜਾ ਮੈਦਾ ਹੈ ਨਾ ਜੀ, ਇਹਦੇ ਵਿੱਚ ਤੁਸੀਂ ਕਦੇ ਇਹਨੂੰ ਲੈਬ ਟੈਸਟ ਕਰਵਾਇਓ। ਜਿਵੇਂ ਮੈਂ ਲੋਕਾਂ ਨੂੰ ਐਗਜ਼ਾਮਪਲ ਦਿੰਦਾ ਹੁੰਦਾ ਕਿ ਜਿਹੜੀ ਸਿਵੇ ਦੀ ਮਿੱਟੀ ਆ, ਸਿਵੇ ਦੀ ਮਿੱਟੀ ਦਾ ਟੈਸਟ ਤੇ ਜਿਹੜੀ ਨਾਰਮਲ ਮਿੱਟੀ ਆ ਸਾਡੀ, ਉਹਦਾ ਟੈਸਟ ਇੱਕ ਜਿੰਨੇ ਉਹਦੇ ਵਿੱਚੋਂ ਮਿਨਰਲ ਨਿਕਲਣਗੇ। ਬੰਦੇ ਦੀ ਬਾਡੀ 'ਚ ਵੀ ਉਹੀ ਕੁਛ ਹੈ ਜੋ ਆਮ ਮਿੱਟੀ 'ਚ ਆ। ਤਾਂ ਹੀ ਤਾਂ ਕਿਹਾ ਗਿਆ ਮਿੱਟੀ ਦਾ ਪੁਤਲਾ ਹੈ।
ਅੱਛਾ
ਤੇ ਤੁਸੀਂ ਕਦੀ ਟੈਸਟ ਕਰਾ ਕੇ ਦੇਖ ਲਓ, ਸਿਵੇ ਦੀ ਮਿੱਟੀ ਚੱਕੋ, ਜਿੱਥੇ ਮਤਲਬ ਸਿਵਾ ਜਲਿਆ ਹੋਇਆ ਠੰਡਾ ਹੋ ਜਾਂਦਾ, ਉਹ 'ਚੋਂ ਮਿੱਟੀ ਉਹਦਾ ਪੂਰੀ ਰਾਖ ਲਓ, ਉਹਨੂੰ ਛਾਣੋ, ਛਾਣ ਕੇ ਲੈਬ 'ਚ ਦੇ ਦਿਓ, ਟੈਸਟ ਉਹੀ ਆਉਣਗੇ ਸਾਰੇ ਜਿਹੜੇ ਆਮ ਮਿੱਟੀ 'ਚ ਆਉਣਗੇ। ਇੱਕ ਇੰਨਾ ਕੁ ਵੀ ਰੱਤੀ ਪਰ ਫਰਕ ਨਹੀਂ ਪੈਂਦਾ।
ਅੱਛਾ ਜੀ।
ਔਰ ਉਸੇ ਤਰ੍ਹਾਂ ਜਿਹੜਾ ਮੈਦਾ ਹੈ ਨਾ ਜੀ, ਇਹ ਸਾਡੀ ਬਾਡੀ ਨੂੰ ਉਹ ਤੱਤ ਦੇ ਹੀ ਨਹੀਂ ਸਕਦਾ ਜਿਹੜੇ ਸਾਨੂੰ ਚਾਹੀਦੇ ਆ। ਜਿਵੇਂ ਚਾਵਲ ਹੈ, ਕਾਰਬੋਹਾਈਡਰੇਟ ਦਊਗਾ, ਇਹ ਉਸ ਤੋਂ ਵੱਧ ਦਊਗਾ। ਕਾਰਬੋਹਾਈਡਰੇਟ ਦਊਗਾ ਤਾਂ ਸਭ ਦੇ ਢਿੱਡ ਵਧੀ ਜਾਂਦੇ ਆ, ਕਿਸੇ ਦਾ ਪੇਟ ਵਧਿਆ ਪਿਆ, ਕਿਸੇ ਦੀਆਂ ਅੱਖਾਂ ਸੁੱਜੀਆਂ ਪਈਆਂ ਨੇ। ਉਹਨੇ ਕਿਤੇ ਨਾ ਕਿਤੇ ਤਾਂ ਬਾਹਰ ਨਿਕਲਣਾ ਨਾ ਉਸ ਚੀਜ਼ ਨੇ, ਜਿਹੜੀ ਅੰਦਰ ਹਜ਼ਮ ਨਹੀਂ ਹੋਈ ਉਹ ਬਾਹਰ ਨਿਕਲੂਗੀ। ਤਾਂ ਇਸ ਕਰਕੇ ਜਦੋਂ ਤੁਸੀਂ ਕਣਕ ਦੀ ਰੋਟੀ ਖਾਂਦੇ ਹੋ, ਉਹਦੇ ਨਾਲ ਤੁਸੀਂ ਦਾਲ ਲੈ ਲਓ, ਯੈਲੋ ਬਿਨਾਂ ਛਿਲਕੇ ਵਾਲੀ ਦਾਲ ਲੈ ਲਓ, ਹੋਰ ਲੈ ਲਓ। ਫਿਰ ਅੱਛਾ, ਮੈਦਾ ਅਸੀਂ ਖਾਂਦੇ ਹਾਂ, ਉਹਦੇ ਨਾਲ ਅਸੀਂ ਖਾਂਦੇ ਕੀ ਆ? ਸੌਸ। ਪੀਂਦੇ ਕੀ ਆ? ਕੋਲਡ ਡਰਿੰਕ, ਉਹ ਉਦੋਂ ਜ਼ਿਆਦਾ ਘਾਤਕ। ਜੇ ਅਸੀਂ ਕਿਤੇ ਹੁਣ ਰੋਟੀ ਖਾਂਦੇ ਹਾਂ, ਮੰਨ ਲਓ ਸਾਡੇ ਆਪਣੇ ਪਿੰਡਾਂ 'ਚ ਆਪਾਂ ਦੇਖਿਆ ਹੋਇਆ ਬਚਪਨ 'ਚ ਕਿ ਮੱਕੀ ਦੀ ਰੋਟੀ ਹੁੰਦੀ ਸੀ, ਉਹਦੇ ਉੱਤੇ ਸਾਗ ਰੱਖ ਕੇ ਸਾਈਡਾਂ ਤੋਂ ਤੋੜ ਤੋੜ ਵਿੱਚੋਂ ਕੱਟ ਕੱਟ ਖਾਈ ਜਾਣਾ, ਨਾਲ ਲੱਸੀ ਦੀ ਬੋਤਲ ਪਈ ਹੁੰਦੀ ਸੀ, ਐਂ ਹਿਲਾ ਹਿਲਾ ਕੇ ਉਹ ਵੀ ਘੁੱਟ ਭਰੀ ਜਾਣੀ ਚੁਸਕੀ ਲੈ ਕੇ। ਉਹ ਤਾਂ ਕੰਮ ਕਰਦੀ ਸੀ ਸਰੀਰ ਨੂੰ, ਉਹ ਸਾਡੇ ਮਿਹਦੇ ਨੂੰ ਹਜ਼ਮ ਕਰਦੀ ਸੀ। ਹੁਣ ਕਿੱਥੇ ਆ ਗਿਆ ਸਾਡਾ ਮੈਦੇ ਦਾ ਖਾਣਾ ਪੀਣਾ? ਅੰਮ੍ਰਿਤਸਰ ਚਲੇ ਜਾਓ ਜੀ ਤੁਸੀਂ, ਜਿੰਨਾ ਕੁਲਚਾ ਬਣਦਾ ਸਾਰਾ ਮੈਦੇ 'ਚ ਆ। ਅੰਮ੍ਰਿਤਸਰੀ ਕੁਲਚਾ ਕਿੰਨਾ ਮਸ਼ਹੂਰ ਆ, ਸਿਰਫ ਸਵਾਦ ਲਈ ਮਸ਼ਹੂਰ ਆ ਉਹ। ਪਰ ਜੇ ਤੁਸੀਂ ਕਹੋ ਵੀ ਉਹ ਮਿਨਰਲ ਦੇ ਦੂਗਾ ਤੁਹਾਨੂੰ, ਉਹ ਤਾਂ ਬਾਬਾ ਜੀ ਦੀ ਕੋਈ ਉੱਥੇ ਕਿਰਪਾ ਗੁਰੂ ਰਾਮਦਾਸ ਜੀ ਦੀ ਕਿ ਉਹਨਾਂ ਨੇ ਨਾਲ ਛੋਲੇ ਦੇਣੇ ਸ਼ੁਰੂ ਕਰਤੇ।
ਹਾਂਜੀ।
ਜੇ ਕਿਤੇ ਮਟਰ ਦੇਣੇ ਸ਼ੁਰੂ ਕਰ ਦਿੰਦੇ ਫਿਰ ਤਾਂ ਜਮਾਂ ਹੀ ਨਾਸ ਮਾਰ ਦੇਣਾ।
ਅੱਛਾ ਗੋਇਲ ਸਾਹਿਬ, ਇੱਕ ਤਾਂ ਮੈਦਾ, ਉੱਤੋਂ ਫਰਾਈਡ ਵੀ ਕਈ ਖਾਂਦੇ, ਜਿਵੇਂ ਮੋਮੋਜ਼ ਦੀ ਮੈਂ ਤੁਹਾਨੂੰ ਗੱਲ ਕੀਤੀ, ਉਹ ਫਰਾਈਡ ਹੋਣ ਲੱਗ ਪਏ, ਜਿਹੜੇ ਸਪਰਿੰਗ ਰੋਲ ਨੇ ਉਹ ਫਰਾਈਡ ਹੋਣ ਲੱਗ ਪਏ।
ਹਾਂ ਹਾਂ,
ਇਹ ਜਿਹੜਾ ਜਦੋਂ ਫਰਾਈ ਹੋ ਜਾਂਦਾ ਫਿਰ ਤਾਂ ਮੈਨੂੰ ਲੱਗਦਾ ਜ਼ਹਿਰ ਬਰਾਬਰ ਹੀ ਹੈ।
ਉਹ 'ਚ ਰਹਿੰਦਾ ਕੱਖ ਨਹੀਂ। ਫਿਰ ਉਲਟਾ ਪਤਾ ਕੀ ਹੈ, ਤੁਸੀਂ ਕਦੇ ਮੋਮੋਜ਼ ਦੀ ਚਟਨੀ ਖਾ ਕੇ ਦੇਖੀ? ਮੈਂ ਟੇਸਟ ਕਰ ਲਿਆ ਇੱਕ ਵਾਰੀ, ਉਹਨੇ ਤਾਂ ਮੂੰਹ ਵੀ ਜਲਾਇਆ ਸਵੇਰੇ, ਜਿਹੜਾ ਬਾਥਰੂਮ 'ਚ ਕੰਮ ਹੋਇਆ ਅਲੱਗ।
ਹਾਂਜੀ
ਮਤਲਬ ਉਹਦੀ ਚਟਨੀ ਇੰਨੀ ਘਾਤਕ ਆ, ਖਾਈ ਨਹੀਂ ਜਾਂਦੀ, ਪਰ ਲੋਕੀ ਸਵਾਦ ਲੈ ਲੈ ਖਾਂਦੇ ਆ।
ਹਾਂ
ਸੀਂਡ ਪੂੰਝੀ ਜਾਣਗੇ ਨਾਲ ਖਾਈ ਜਾਣਗੇ, ਉਹ ਪਾਣੀ ਕੱਢ ਦਿੰਦਾ ਸਰੀਰ 'ਚੋਂ, ਇੰਨਾ ਤੇਜ਼ ਆ। ਪਰ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਸਾਡੇ ਲੀਵਰ ਨੂੰ ਜਾ ਕੇ ਤੜਕਾ ਲਾਉਂਦੀਆਂ ਨੇ। ਔਰ ਕਈ ਲੋਕਾਂ ਹੁਣ ਤੁਸੀਂ ਅੱਜ ਕੱਲ੍ਹ ਦੇਖ ਲਓ, ਆਪਣੇ ਕਿਸੇ ਵੀ ਕਾਲਜ ਯੂਨੀਵਰਸਿਟੀ 'ਚ ਚਲੇ ਜਾਓ, ਸਾਡੇ ਯੰਗ ਬੱਚੇ ਨੇ, ਸਾਡਾ ਯੂਥ ਆ, ਉਹਨਾਂ ਤੋਂ ਉੱਪਰ ਤਾਂ ਕੁਛ ਨਹੀਂ ਦੁਨੀਆ 'ਚ। ਉਹਨਾਂ ਨੂੰ ਤੁਸੀਂ 100 ਬੱਚੇ ਨੂੰ ਲੈ ਕੇ ਉਹਨਾਂ ਦਾ ਲੀਵਰ ਟੈਸਟ ਕਰਾ ਦਿਓ, ਪ੍ਰੋਬਲਮ ਆਊਗੀ।
ਫੈਟੀ ਨਿਕਲੂਗਾ ਜੀ। ਅਖੀਰਲਾ ਸਵਾਲ ਗੋਇਲ ਸਾਹਿਬ, ਜਵਾਕਾਂ ਦੀ ਜਾਨ ਬਚਾਉਣ ਵਾਲਾ ਸਵਾਲ ਹੈ ਇਹ। ਫਰੈਂਚ ਫਰਾਈਜ਼ ਦਾ ਬੜਾ ਰਿਵਾਜ ਚੱਲਿਆ ਜੀ, ਇਹ ਰਿਵਾਜ ਹੀ ਚੱਲ ਪਿਆ ਜੀ। ਬੱਚੇ ਨੂੰ ਫਰਾਈਜ਼ ਲੈ ਦਿਓ, ਸਿਆਣੇ ਬਣੇ ਬੰਦੇ ਚਲੋ ਯਾਰ ਫਰਾਈਜ਼ ਲੈ ਲਓ, ਖਾਈ ਚਲੋ ਨਾਲ ਬੈਠਿਆਂ। ਫਰੈਂਚ ਫਰਾਈਜ਼ ਕਹਿੰਦੇ ਤਾਂ ਆਲੂ ਹੀ ਹੈ, ਫਿਰ ਕੀ ਆਲੂ ਦਾ ਕੀ ਨੁਕਸਾਨ ਹੈ? ਫਰੈਂਚ ਫਰਾਈਜ਼ ਦਾ ਕੀ ਨੁਕਸਾਨ ਹੈਗਾ ਜੀ, ਉਹਦੇ ਬਾਰੇ ਦੱਸੋ।
ਇਹ ਚੀਜ਼ਾਂ ਅੰਗਰੇਜ਼ਾਂ ਵਾਸਤੇ ਸੀਗੀਆਂ, ਠੰਡਾ ਇਲਾਕਾ ਸੀ ਉਹ, ਬਰਫ਼ 24 ਘੰਟੇ ਰਹਿੰਦੀ ਉੱਥੇ, 12 ਮਹੀਨੇ 30 ਦਿਨ। ਸਾਡੇ ਕੋਲ ਤਾਂ 5 ਮੌਸਮ ਨੇ, ਪੰਜੇ ਮੌਸਮ 'ਚ ਅੱਡ ਅੱਡ ਸਾਡਾ ਖਾਣਾ ਹੈ। ਸਾਡੇ ਬਜ਼ੁਰਗਾਂ ਨੇ ਲਿਖਿਆ ਵੀ ਇਸ ਮੌਸਮ 'ਚ ਆਪਾਂ ਆਹ ਖਾਣਾ, ਇਸ ਮੌਸਮ 'ਚ ਇਹ ਖਾਣਾ, ਇਸ ਮੌਸਮ 'ਚ ਇਹ ਖਾਣਾ। ਰੱਬ ਵੀ ਸਾਨੂੰ ਮੌਸਮ ਦੇ ਹਿਸਾਬ ਨਾਲ ਚੀਜ਼ਾਂ ਦਿੰਦਾ, ਦੇਖੋ ਜਾਮਣ ਦਿੰਦਾ, ਥੋੜ੍ਹੇ ਟਾਈਮ ਲਈ ਦਿੰਦਾ। ਇਸ ਤਰ੍ਹਾਂ ਹਰ ਚੀਜ਼ ਸਾਨੂੰ ਮੌਸਮ ਦੇ ਹਿਸਾਬ ਨਾਲ, ਫਲ ਫਰੂਟ ਮਿਲਦੇ ਆ, ਅੰਬ ਅੰਬ ਆਪਦੇ ਹਿਸਾਬ ਨਾਲ ਆਉਂਦਾ। ਤਾਂ ਇਹਦਾ ਜਿਹੜਾ ਸਭ ਤੋਂ ਬੈਸਟ ਚੀਜ਼ ਆ ਨਾ ਜੀ, ਇਹ ਤੋਂ ਬਚਣਾ ਚਾਹੀਦਾ। ਫਰੈਂਚ ਫਰਾਈਜ਼ ਕਿੱਥੇ ਹੁੰਦੀਆਂ ਸੀ ਜੀ ਪਹਿਲਾਂ? ਪਹਿਲਾਂ ਸਾਡੇ ਕੋਲ ਪਕੌੜੀਆਂ ਹੁੰਦੀਆਂ ਸੀ, ਖਿੱਲਾਂ ਹੁੰਦੀਆਂ ਸੀ। ਉਹ ਪਕੌੜੀਆਂ ਖਿੱਲਾਂ ਨੂੰ ਫਰੈਂਚ ਫਰਾਈਜ਼ ਕਰਤਾ। ਪਕੌੜੀਆਂ ਬੇਸਣ ਦੀਆਂ ਹੁੰਦੀਆਂ ਸੀ, ਬੇਸਣ ਸਾਡੇ ਸਰੀਰ 'ਚ ਜਾਊਗਾ, ਸਾਨੂੰ ਫਾਇਦਾ ਕਰੂਗਾ, ਸਾਡੇ ਬਾਡੀ ਦੇ ਅੰਦਰ ਇੱਕ ਤੱਤ ਪੈਦਾ ਕਰਦਾ। ਤੇ ਹੁਣ ਜਿਹੜਾ ਜਿਹਦੀ ਜਗ੍ਹਾ ਆਲੂ ਹੀ ਆਲੂ ਜਾਊਗਾ, ਉਹ ਵੀ ਫਰਾਈ ਕੀਤਾ ਹੋਇਆ, ਫਰੋਜ਼ਨ ਫਰਾਈ ਕਰਤਾ ਨਾ ਜੀ ਉਹਨੂੰ, ਔਰ ਉਹ ਤੋਂ ਬਾਅਦ ਉਹਨੂੰ ਫਰਾਈ ਤੋਂ ਬਾਅਦ ਡਰਾਈ ਕਰਤਾ।
ਫਰੋਜ਼ਨ।
ਮਤਲਬ ਉਹਦੇ ਅੰਦਰ ਜਿਹੜੀ ਚੀਜ਼ ਹੈ ਉਹ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ ਕਿ ਸਾਡੇ ਜਾ ਕੇ ਪੇਟ ਦੇ ਵਿੱਚ ਨਾਭੀ ਦੇ ਆਲੇ ਦੁਆਲੇ ਕੀ ਹੁੰਦਾ। ਖਾ ਕੇ ਤੁਸੀਂ ਅੱਧੇ ਘੰਟੇ ਪੌਣੇ ਘੰਟੇ ਬਾਅਦ ਆਪਦੇ ਆਪ ਨੂੰ ਮਹਿਸੂਸ ਕਰ ਲਓ, ਅੱਖਾਂ ਮੀਚ ਕੇ ਅੰਦਰ ਵੜ ਜਾਓ, ਤੁਹਾਨੂੰ ਪਤਾ ਲੱਗੂਗਾ ਵੀ ਸਰੀਰ 'ਚ ਕੀ ਹੋ ਰਿਹਾ ਔਰ ਕਾਹਦੇ ਕਰਕੇ ਹੋ ਰਿਹਾ।
ਫਾਸਟ ਫੂਡ ਦੀ ਗੋਇਲ ਸਾਹਿਬ ਐਡਿਕਸ਼ਨ ਕਿਉਂ ਹੋ ਜਾਂਦੀ ਹੈ ਇੰਨੀ ਛੇਤੀ ਕਿ ਬੰਦੇ ਦਾ ਵਾਰ-ਵਾਰ ਖਾਣ ਨੂੰ ਦਿਲ ਕਰਦਾ ਹੈ? ਇਹਦੇ 'ਚ ਕੋਈ ਕੈਮੀਕਲ ਹੁੰਦਾ ਜਿਹੜਾ ਰਿਲੀਜ਼ ਹੁੰਦਾ ਜਾਂ ਬਾਡੀ ਨੂੰ ਉਹਦੀ ਐਡਿਕਸ਼ਨ ਕਿਉਂ ਹੋ ਜਾਂਦੀ ਹੈ?
ਇਹਦੇ 'ਚ ਨਾ ਐਕਚੁਅਲੀ ਤੁਸੀਂ ਦੇਖਿਓ ਕਿ ਜਿਹੜਾ ਬੰਦਾ ਨੂੰ ਇਹਦੀ ਆਦਤ ਨਹੀਂ ਹੈ, ਉਹ ਪਹਿਲਾਂ ਇੰਨਾ ਕੁ ਖਾਊ, ਛੱਡ ਦੂ। ਜਿਹੜੇ ਬੰਦੇ ਨੂੰ ਮਜਬੂਰੀ ਬਣ ਗਈ ਵੀ ਇਹਨੂੰ ਖਾਣਾ ਸ਼ੁਰੂ ਕਰਨਾ, ਉਹ ਖਾਣ ਲੱਗ ਗਿਆ। ਉਹਦੇ ਵਿੱਚ ਕੁਛ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੇ ਬਹੁਤ ਲੈਬ ਟੈਸਟ ਹੋਏ ਨੇ, ਬੜੀ ਵਾਰੀ ਇਹਦੇ ਖੁਲਾਸੇ ਹੋਏ ਨੇ ਵੀ ਇਹਦੇ 'ਚ ਆਹ ਚੀਜ਼ ਹੈ, ਇਹਦੇ 'ਚ ਆਹ ਚੀਜ਼ ਹੈ, ਅਸੀਂ ਕਈ ਵਾਰੀ ਨਹੀਂ ਬੋਲ ਪਾਉਂਦੇ। ਔਰ ਉਹਨਾਂ ਚੀਜ਼ਾਂ ਕਰਕੇ ਪੇਸ਼ੈਂਟ ਜਿਹੜਾ ਹੈਗਾ ਉਹ ਅਡਿਕਟ ਹੋ ਜਾਂਦਾ। ਕਈ ਵਾਰੀ ਉਹਨੂੰ ਦੇਖ ਕੇ ਲੱਗਦਾ ਨਹੀਂ। ਕਈਆਂ ਨੂੰ ਮੈਂ ਕਹਿੰਦਾ ਹੁੰਦਾ ਵੀ ਇੱਕ ਤਾਂ ਤੁਸੀਂ ਜੰਕ ਫੂਡ ਬੰਦ ਕਰ ਦਿਓ। ਮੈਂ ਕਹਿੰਦਾ ਹੁੰਦਾ ਸ਼ੂਗਰ ਹੋ ਗਈ ਜਾਂ ਜੋੜਾਂ ਦਾ ਦਰਦ ਹੈ ਜਾਂ ਕੋਈ ਹੋਰ ਬਿਮਾਰੀ ਹੈ ਲਿਵਰ ਦੀ ਹੈ, ਤਾਂ ਮੈਂ ਕਹਿੰਦਾ ਹੁੰਦਾ ਇੱਕ ਤਾਂ ਜੰਕ ਫੂਡ ਬੰਦ ਕਰੋ। ਇੱਕ ਮਾਂਹ ਦੀ ਦਾਲ, ਰਾਜਮਾਂਹ, ਆਲੂ, ਚਾਵਲ, ਅਰਬੀ, ਭਿੰਡੀ, ਚਿੱਟੇ ਛੋਲੇ, ਇਹ ਬੰਦ ਕਰ ਦਿਓ। ਹੁਣ ਇਹ 'ਚ ਕਿੰਨਾ ਕੁਛ ਆ ਗਿਆ ਜੀ। ਚੀਜ਼ਾਂ ਤਾਂ ਮੈਂ 7 ਬੰਦ ਕੀਤੀਆਂ। ਉਹ ਸਾਡੇ ਖਾਣ ਨੂੰ ਤਾਂ 56 ਚੀਜ਼ਾਂ ਨੇ, ਭਗਵਾਨ ਕ੍ਰਿਸ਼ਨ ਜੀ ਦੇ ਵੀ 56 ਭੋਗ ਲੱਗਦੇ ਆ, ਤੇ ਸਾਡੇ ਖਾਣ ਨੂੰ ਤਾਂ 56 ਚੀਜ਼ਾਂ ਨੇ, ਪਰ ਮੈਂ ਜਿਹੜੀਆਂ ਬੰਦ ਕੀਤੀਆਂ, ਇਹੀ ਲੋਕ ਕਹਿੰਦੇ ਨੇ ਅਸੀਂ ਜ਼ਿਆਦਾ ਖਾਂਦੇ ਹਾਂ।
ਹਾਂਜੀ।
ਉਹਨਾਂ ਦਾ ਮੂੰਹ ਇੰਨਾ ਕੁ ਹੋ ਜਾਂਦਾ ਵੀ ਗੋਇਲ ਸਾਹਿਬ ਫਿਰ ਦੇਖ ਲਓ ਵੀ ਮਤਲਬ ਰਾਜਮਾਂਹ ਵੀ ਨਹੀਂ ਖਾਣੇ। ਮਤਲਬ ਉਹਨੂੰ ਰਾਜਮਾਂਹ ਛੱਡਣੇ ਐਂ ਲੱਗਦਾ ਘਰ ਵਾਲੀ ਛੁਡਾਤੀ ਮੈਂ ਉਹਦੀ। ਮਤਲਬ ਵੀ ਤੂੰ ਜੇ ਛੱਡੇਗਾ ਕਾਕਾ ਤਾਂ ਹੀ ਠੀਕ। ਫਿਰ ਅੱਛਾ, ਜਦੋਂ ਉਹਨਾਂ ਨੂੰ ਜਿਵੇਂ ਨਵਰਾਤਰਿਆਂ ਵਾਲੇ ਨਹੀਂ ਹੁੰਦੇ ਵੀ 9 ਨਰਾਤੇ ਨੇ ਦਾਰੂ ਨਹੀਂ ਪੀਣੀ, ਜਦੋਂ ਨੌਵੇਂ ਨਰਾਤੇ ਦੇ ਰਾਤ ਨੂੰ 12 ਵੱਜਦੇ ਨੇ ਬੋਤਲ ਖੋਲ੍ਹ ਲੈਂਦੇ ਨੇ, ਵੀ ਫਿਰ ਕੋਈ ਦੇਵੀ ਕਿਤੇ ਚਲੀ ਗਈ, ਹੈ ਨਾ।
ਸਹੀ ਗੱਲ ਹੈ ਜੀ।
ਤੇ ਮਤਲਬ ਇਹੀ ਚੀਜ਼ ਹੁੰਦੀ ਹੈ ਵੀ ਜਦੋਂ ਇਲਾਜ ਬੰਦ ਹੁੰਦਾ ਉਹ ਫੇਰ ਕਹਿੰਦੇ ਨੇ ਹੁਣ ਤਾਂ ਰਾਜਮਾਂਹ ਖਾ ਲਈਏ ਡਾਕਟਰ ਸਾਹਿਬ। ਮੈਂ ਜਿਹਦੇ ਕਰਕੇ ਪਹਿਲਾਂ ਫਸੇ ਤੀ ਫੇਰ ਫਸੋਗੇ, ਡਾਕਟਰਾਂ ਦੇ ਘਰ ਭਰੀ ਜਾਓ ਜਿੰਨੇ ਮਰਜ਼ੀ।
ਫੇਰ
ਇਹ ਜਦੋਂ ਤੱਕ ਤੁਸੀਂ ਆਪਦਾ ਢਿੱਡ ਸਹੀ ਚੀਜ਼ਾਂ ਨਾਲ ਨਹੀਂ ਭਰੋਗੇ ਉਨੀ ਦੇਰ ਡਾਕਟਰਾਂ ਦੀ ਤਿਜੋਰੀ ਭਰੋਗੇ, ਨਾਲੇ ਡਾਕਟਰਾਂ ਨੂੰ ਗਾਲਾਂ ਕੱਢੀ ਜਾਓਗੇ। ਇਹ ਹੈ ਚੀਜ਼ ਸਰ ਜੀ।
ਬਿਲਕੁਲ ਸਹੀ ਗੱਲ। ਬਹੁਤ ਮਿਹਰਬਾਨੀ ਗੋਇਲ ਸਾਹਿਬ, thank you.
Sodhi Sahib.